ਸੋ ਲਓ ਜੀ, ਸਾਡੇ ਮੁੰਡੇ ਕੁੜੀ ਦਾ ਆ ਗਿਆ ਵਿਆਹ ਤੇ ਅੰਕਲ ਓਮ ਤੋਂ ਬਿਲਕੁਲ ਫੁੱਲ ਬਰਾਤ ਸਜਾ ਕੇ ਖੜੀ ਕਰ ਦਿੱਤੀ ਆ। ਆਹ ਸ਼ੇਰਵਾਨੀ ਜਿਹੜੀ ਬਾਜ਼ਾਰ ਤੁਸੀਂ ਲੈਂਦੇ ਹੋ 50,000 45,000, ਇਹ ਸਿਰਫ ਇੱਥੋਂ ਹੀ ਤੁਹਾਨੂੰ 20,000 ਰੁਪਏ ਦੇਣੀ ਆ। ਆਹ ਲਹਿੰਗਾ ਵੀ ਹੁਣ ਕੋਈ 50,000 ਦਾ ਨਹੀਂ, ਕੋਈ 60,000 ਦਾ ਨਹੀਂ, ਸਿਰਫ 22,000 ਰੁਪਏ ਦੇ ਵਿੱਚ ਲਹਿੰਗਾ ਦੇ ਦੇਣਾ। ਤੇ ਹੁਣ ਜੇ ਆਪਾਂ ਪੂਰੀ ਬਰਾਤ ਦੀ ਗੱਲ ਕਰੀਏ, ਰਿਸ਼ਤੇਦਾਰਾਂ ਦੀ ਗੱਲ ਕਰੀਏ, ਆਹ ਦੇਖੋ 2 ਪੀਸ ਕੋਟ ਪੈਂਟ। ਬਾਜ਼ਾਰ ਤੁਸੀਂ ਜਾਂਦੇ ਹੋ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ। Uncle Om Moga Road Baghapurana ਆ ਜਾਓ, 10,000 ਵਾਲਾ 2 ਪੀਸ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ ਲੈ ਜਾਓ। ਜੇ ਕੋਈ ਸ਼ੌਕੀਨ ਆ, ਉਹ ਕਹਿੰਦੇ ਵੀ ਅਸੀਂ ਲੈਣਾ 3 ਪੀਸ ਕੋਟ ਪੈਂਟ, ਇਹ ਵੀ ਦਵਾਂਗੇ। ਇਹ ਕੋਈ 15,000 ਨਹੀਂ, ਕੋਈ 16,000 ਨਹੀਂ, ਸਿਰਫ ਤੁਹਾਨੂੰ 3760 ਦੇ ਵਿੱਚ 3 ਪੀਸ ਕੋਟ ਪੈਂਟ ਸਿਲਾਈ ਕਰਕੇ ਦਵਾਂਗੇ। ਆਹ ਦੇਖੋ ਜੀ, ਤਰਸੇਮ ਜੱਸੜ ਵਾਲਾ ਡਿਜ਼ਾਈਨ ਹੋਵੇ, ਟੌਪ ਦਾ ਕਲਰ ਹੋਵੇ ਤੇ ਲਾਈਨਾਂ ਵਾਲਾ ਤੇ ਪੂਰੀ ਆ ਬ੍ਰੈਸਟ ਟਾਈਪ ਬਣੀ ਹੈਗੀ ਆ। ਕੋਈ ਇਹ 15,000 ਨਹੀਂ, ਕੋਈ 18,000 ਨਹੀਂ, ਸਿਰਫ 6300 ਰੁਪਏ ਦੇ ਵਿੱਚ ਇਹ ਤੁਹਾਨੂੰ ਅਸੀਂ ਬਣਾ ਕੇ ਦੇ ਦੇਣਾ। ਆ ਵੀ ਸ਼ੇਰਵਾਨੀ, ਇਹਦਾ ਕਿਰਾਇਆ ਬਾਜ਼ਾਰ 'ਚ 15-15,000, ਮੁੱਲ ਲੈਣ ਜਾਂਦੇ ਹੋ 25-25,000, ਸਿਰਫ 10,000 ਰੁਪਏ ਦੇ ਵਿੱਚ ਸ਼ੇਰਵਾਨੀ ਦੇਵਾਂਗੇ। ਹੁਣ ਜਿਹੜੇ ਸਾਡੇ ਸ਼ੌਕੀਨ ਭਰਾ ਆ, ਸ਼ਹਿਰਾਂ ਦੇ NRI ਭਰਾ ਆ, ਉਹ ਕਹਿੰਦੇ ਸਾਨੂੰ ਲਗਜ਼ਰੀ ਚਾਹੀਦੀ ਆ। ਆਹ ਦੇਖੋ, ਇਹਦਾ ਰੇਟ ਪਤਾ ਕਰੋ। ਇਹ ਬਾਜ਼ਾਰ 'ਚ ਜਾਓ, ਕਿਸੇ ਨੇ 35,000 ਮੰਗਣਾ, ਕਿਸੇ ਨੇ 30,000 ਮੰਗਣਾ, ਪ੍ਰੋਪਰ ਕਢਾਈ ਛੜਾਈ ਕੱਢੀ ਆ, ਇੱਥੇ ਤੁਹਾਨੂੰ 15,000 ਰੁਪਏ ਦੇ ਦੇਣਾ। ਆ ਹੁਣ ਦੇਖੋ, ਜਿਹੜੇ ਕਹਿੰਦੇ ਬਈ ਮਹਾਰਾਜਾ ਲੁੱਕ ਬਣਾਉਣੀ ਆ, ਆ ਬੈਨ ਕਾਲਰ ਦੇਖੋ, ਆ ਪੂਰੀ ਕਢਾਈ ਕੱਢੀ ਆ, ਆ ਵੀ ਤੁਸੀਂ ਚੈੱਕ ਕਰ ਲਓ। ਇੱਥੇ ਨਾ 35, ਨਾ 32, ਨਾ 40, ਸਿਰਫ 18,000 ਰੁਪਏ ਦੇ ਵਿੱਚ ਦੇ ਦੇਣਾ ਤੁਹਾਨੂੰ। ਆਹ ਦੇਖੋ ਪੂਰਾ ਮਹਾਰਾਜਾ ਸਟਾਈਲ ਆ, ਪੂਰਾ ਚੈੱਕ ਕਰੋ ਤੁਸੀਂ, ਟੌਪ ਦੀ ਕਢਾਈ ਕੱਢੀ, ਟਕਸੀਡੋ ਬਣਿਆ ਹੋਇਆ, ਉੱਪਰ ਪ੍ਰੋਪਰ ਵਰਕ ਆ, ਦੇਖੋ ਤੁਸੀਂ ਸਾਰਾ ਚੈੱਕ ਕਰ ਲਓ। ਇਹ ਵੀ 40 40,000, 45 45,000 ਵੱਡੇ ਸ਼ੋਰੂਮਾਂ 'ਚ। ਇੱਥੇ ਤੁਹਾਨੂੰ ਅਸੀਂ ਦੇ ਦੇਣਾ ਸਿਰਫ 20,000 ਰੁਪਏ 'ਚ, 20,000 ਰੁਪਏ ਤਿਆਰ ਕਰਕੇ ਦੇਵਾਂਗੇ। ਜੇ ਆਪਾਂ ਸੂਟਾਂ ਦੀ ਗੱਲ ਕਰ ਲਈਏ, ਇਹ ਕੋਈ 15 15,000 ਨਹੀਂ, 12 12,000 ਨਹੀਂ, 5 5,000 ਦੇ ਵਿੱਚ ਆ, ਕੋਈ 4 4,000 'ਚ, ਕੋਈ 65 6500 ਦੇ ਵਿੱਚ ਸੂਟ ਅਸੀਂ ਦੇ ਦੇਣੇ ਆ। ਸੋ ਬਾਈ ਜੀ, ਆਹ ਨਾ ਤੁਸੀਂ ਸਾਰੇ ਭੁਲੇਖੇ ਦੂਰ ਕਰਤੇ ਆ। ਬਾਜ਼ਾਰਾਂ 'ਚ ਜਾਂਦੇ ਆ, ਮੈਨੂੰ ਲੱਗਦਾ ਸੀ ਵੀ ਇਹ 7-8 ਲੱਖ ਰੁਪਏ 'ਚ ਬਰਾਤ ਤਿਆਰ ਹੁੰਦੀ ਆ, ਇਹਦਾ ਤੁਸੀਂ ਬਸ ਜਿੱਦਾਂ ਕਹਿੰਦੇ ਹੁੰਦੇ ਵੀ ਰੇਟ ਹੀ ਬਹੁਤ ਘਟਾਤੇ ਆ।
ਬਿਲਕੁਲ ਭਾਜੀ, ਵਹਿਮ ਦੂਰ ਕਰਤੇ ਆ। ਹੁਣ ਤੁਹਾਨੂੰ ਵਿਆਹ ਸ਼ਾਦੀ ਤੋਂ ਡਰਨ ਦੀ ਲੋੜ ਨਹੀਂ, ਛੇਤੀ ਵਿਆਹ ਕਰਾ ਲਓ, ਬਸ ਲੱਖ 1.5 ਲੱਖ ਦੇ ਵਿੱਚ ਤਿਆਰ ਕਰਕੇ ਬਰਾਤ ਭੇਜ ਦਵਾਂਗੇ।
ਅੱਛਾ, ਸਾਰਾ ਕਨਸੈਪਟ ਜਿੰਨਾ ਵੀ ਹੈਗਾ 1.5-2 ਲੱਖ 'ਚ ਤੁਸੀਂ ਦੇ ਦੋਗੇ?
ਬਿਲਕੁਲ ਭਾਜੀ, ਰੈਡੀ ਕੱਪੜੇ ਪੂਰੇ ਏ ਕਲਾਸ। ਆ ਜਾਓ, ਹੁਣ ਤੁਹਾਨੂੰ ਵੈਰਾਈਟੀ ਦਿਖਾਣੇ ਆ ਭਾਜੀ ਕੋਟ ਪੈਂਟ ਦੇ ਵਿੱਚ।
ਦੇਖੋ, ਪੂਰਾ ਚੈਲੰਜ ਕਰਦੇ ਆ ਸਾਰੇ ਰਿਸ਼ਤੇਦਾਰ, ਮੁੰਡਾ ਕੁੜੀ, ਜਿਹੜੇ ਤੁਹਾਨੂੰ ਭੁਲੇਖਾ ਨਾ 7-7 8 ਲੱਖ ਲੱਗਣਾ, 6 ਲੱਖ ਲੱਗਣਾ, 5 ਲੱਖ ਲੱਗਣਾ, ਨਾ ਆ ਜੋ ਵੈਰਾਈਟੀਆਂ ਟੌਪ ਦੇ ਲਗਜ਼ਰੀ ਕੱਪੜਿਆਂ ਨਾਲ ਕਰੀਬ ਕਰੀਬ 2 ਲੱਖ ਰੁਪਏ 'ਚ ਸਾਰਾ ਕੁਝ ਤਿਆਰ ਕਰਕੇ ਦੇ ਦੇਣਾ। ਹੁਣ ਤੁਹਾਨੂੰ ਸਪੈਸ਼ਲ ਜੈਂਟਸ ਦੀ ਕਲੈਕਸ਼ਨ ਦਿਖਾਉਣੀ ਆ, ਬਲੇਜ਼ਰ, ਬਾਸਕਟ, ਸ਼ੇਰਵਾਨੀਆਂ। ਇਹਦੇ ਵਿੱਚ ਵੀ ਬਾਈ ਜੀ ਵਿਆਹ ਦੀ ਗੱਲ ਬਾਅਦ ਚ ਕਰਾਂਗੇ, ਪਹਿਲਾਂ ਜਾਗੋ ਤੇ ਜਾਣਾ ਆਪਾਂ। ਜਾਗੋ ਦੀ ਤਿਆਰੀ ਦੱਸੋ ਕੀ ਆ?
ਬਿਲਕੁਲ ਜੀ, ਜਾਗੋ ਦੀ ਫੁੱਲ ਤਿਆਰੀ ਆ। ਆਹ ਚੈੱਕ ਕਰੋ ਰੰਗ, ਯੈਲੋ ਕਲਰ ਬਣਾਉਣਾ, ਚਾਹੇ ਤੁਸੀਂ ਪਰਪਲ ਬਣਾਉਣਾ, ਚਾਹੇ ਲਵੰਡਰ ਬਣਾਉਣਾ, ਚਾਹੇ ਬਲੈਕ ਬਣਾਉਣਾ, ਚਾਹੇ ਮਹਿਰੂਨ ਬਣਾਉਣਾ, ਜਿਹੜਾ ਮਰਜੀ।
ਜਾਗੋ ਦਾ ਕੁੜਤਾ ਪਜਾਮਾ ਬਣਾ ਲਓ, ਗਰੰਟੀ ਹੈ, ਜੋ ਵੈਰਾਈਟੀ ਜੋ ਕੁਆਲਿਟੀ ਅਸੀਂ ਦੇ ਰਹੇ ਹਾਂ ਕਿਤੋਂ ਨਹੀਂ ਮਿਲਣੀ। ਹੁਣ ਜਾਗੋ 'ਚ ਤੁਸੀਂ ਦੇਖ ਲਿਆ ਭਾਜੀ, ਸ਼ੇਰਵਾਨੀ ਦੇ ਵਿੱਚ ਡਿਜ਼ਾਈਨਿੰਗ ਤੁਸੀਂ ਆਪਦੀ ਮਨ ਮਰਜ਼ੀ ਦੀ ਬਣਾ ਸਕਦੇ ਹੋ, ਇੱਥੋਂ ਲਿਜਾ ਸਕਦੇ ਹੋ
ਸੋ ਬਾਈ ਜੀ, ਸ਼ੇਰਵਾਨੀਆਂ ਦਿਖਾਤੀਆਂ, ਬਾਸਕਟ ਦਿਖਾਤੀਆਂ, ਡਿਜ਼ਾਈਨਰ ਕੁੜਤੇ ਪਜਾਮੇ ਦਿਖਾਤੇ, ਤੇ ਹੋਰ ਵੀ ਕੁਝ ਦੱਸੋ, ਖਾਸ ਚੀਜ਼ਾਂ ਕਿਹੜੀਆਂ ਆਪਣੇ ਕੋਲ?
ਜੀ। ਦੇਖੋ, ਇਹ ਖਾਸ ਚੀਜ਼ਾਂ ਸਾਡੇ ਕੋਲ ਇਹ ਹੈ, ਡਿਜ਼ਾਈਨਿੰਗ ਸਾਡੇ ਕੋਲ ਰੈਡੀ ਹੁੰਦੀ ਹੈ। ਬੀ ਪੋਸ਼ ਦਾ ਬ੍ਰਾਂਡ ਆ, ਇਦਾਂ ਦੇ ਵਰਕ ਕੀਤੇ ਹੋਏ 15,500 ਰੁਪਏ ਦੇ ਵਿੱਚ ਤਿਆਰ ਕਰਕੇ ਪੀਸ ਦੇ ਦਾਂਗੇ ਭਾਜੀ। ਵਿੱਚੇ ਸਟਿਚਿੰਗ ਦੀ ਗੱਲ ਕਰ ਰਿਹਾ।
ਅੱਛਾ, ਸਿਲਾਈ ਕਰਕੇ।
ਬਿਲਕੁਲ ਭਾਜੀ, ਇਹ 'ਚ ਡਿਜ਼ਾਈਨਿੰਗ ਤੁਸੀਂ ਕੁੜਤਾ ਵਿਦ ਜੋਧਪੁਰੀ ਕੋਟ ਵੀ ਬਣਾ ਸਕਦੇ ਹੋ, ਤੁਸੀਂ ਜੋਧਪੁਰੀ ਕੋਟ ਪੈਂਟ ਹੈਂਡ ਵਰਕ ਵਾਲਾ ਵੀ ਬਣਾ ਸਕਦੇ ਹੋ। ਡਿਜ਼ਾਈਨ ਸਾਰੇ ਰੈਡੀ ਮਿਲਣਗੇ, ਇਹ 10-12 ਦਿਨਾਂ ਦੇ ਵਿੱਚ ਭਾਜੀ ਤਿਆਰ ਕਰਕੇ ਦੇ ਦਈਦਾ। ਹੁਣ ਸ਼ੇਰਵਾਨੀ ਦੇ ਡਿਜ਼ਾਈਨ ਦੇਖ ਲਓ ਭਾਜੀ, ਤੁਸੀਂ ਮਨਪਸੰਦ ਦੇ ਬਣਾ ਸਕਦੇ ਹੋ, ਕਲਰ ਆਪਦੇ ਮਨਪਸੰਦ ਦਾ ਬਣਾ ਸਕਦੇ ਹੋ, ਡਿਜ਼ਾਈਨ ਜਿੱਦਾਂ ਦਾ ਕਹੋ ਉਦਾਂ ਦਾ ਤੁਸੀਂ ਬਣਾ ਸਕਦੇ ਹੋ
ਬਾਈ ਜੀ, ਇੱਕ ਹੋਰ ਬੜੀ ਪ੍ਰੋਬਲਮ ਆ, ਬਾਜ਼ਾਰ ਜਿਹੜੇ ਜਾਂਦੇ ਹੋ ਕਹਿੰਦੇ ਵੀ ਇੱਕ ਇੱਕ ਮਹੀਨੇ ਬਾਅਦ ਕੋਟ ਪੈਂਟ ਸਿਲਾਈ ਕਰਕੇ ਦੇਣਾ।
ਜੀ।
ਟੇਲਰ ਹੈਗੇ ਆਪਣੇ ਕੋਲ?
ਦੇਖੋ ਜੀ, ਟੇਲਰ ਸਾਡੇ ਕੋਲੇ ਆਪਦੇ ਆ, ਟੀਮਾਂ ਵੀ ਆਪਦੀਆਂ, ਫੈਕਟਰੀ ਵੀ ਆਪਦੀਆਂ, ਮਸ਼ੀਨਾਂ ਵੀ ਆਪਦੀਆਂ। ਵੱਡੀ ਗੱਲ ਇਹ ਆ ਵੀ ਤੁਹਾਨੂੰ 10 ਜਾਂ 15 ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦੇਵਾਂਗੇ ਜੀ।
ਮਤਲਬ ਕਿਸੇ ਦੇ ਘਰ 'ਚ ਵਿਆਹ, ਪੂਰੇ ਰਿਸ਼ਤੇਦਾਰਾਂ ਨੇ ਗਰੁੱਪ ਦੇ ਵਿੱਚ ਆ ਕੇ ਤਿਆਰ ਕਰਨਾ, ਤੁਸੀਂ 15 ਦਿਨਾਂ 'ਚ ਸਿਲਾਈ ਕਰਕੇ ਰੈਡੀ ਕਰਕੇ ਦੇ ਦੋਗੇ।
ਬਿਲਕੁਲ ਜੀ, ਸਾਡੇ ਕੋਲ ਕੋਟ ਪੈਂਟ ਬ੍ਰਾਂਡਡ ਵੀ ਸਾਰੇ ਹੈਗੇ ਆ, ਰੇਮੰਡ ਹੈਗਾ, ਸੀਆਰਾਮ ਹੈਗਾ, ਲਗਜ਼ਰੀ ਜਿਹੜਾ ਸੀਆਰਾਮ ਦਾ ਕੋਟ ਪੈਂਟ ਆ ਭਾਜੀ, ਬਾਜ਼ਾਰਾਂ 'ਚ 15-15 20-20 ਹਜ਼ਾਰ ਦਾ ਬਣਦਾ, ਅਸੀਂ 7-8 ਹਜ਼ਾਰ ਦੇ ਵਿੱਚ ਸਟਿਚਿੰਗ ਕਰਕੇ ਦੇ ਦੇਵਾਂਗੇ ਜੀ।
ਦੇਖੋ, ਵੱਡਾ ਫਾਇਦਾ ਕੀ ਆ ਇੱਥੇ, ਹਰ ਕੋਈ ਬੰਦਾ, ਚਾਹੇ ਤੁਸੀਂ ਮਿਡਲ ਕਲਾਸ ਹੋ, ਚਾਹੇ ਤੁਸੀਂ ਰਾਇਲ ਕਲਾਸ ਹੋ, ਜਿਹੜਾ ਮਰਜ਼ੀ ਆ ਜਾਓ। ਸਟਾਰਟਿੰਗ ਸਾਡੇ ਕੋਲ ਜਿਹੜੀ ਬਾਜ਼ਾਰ ਦੇ ਵਿੱਚ ਤੁਸੀਂ 2 ਪੀਸ ਕੋਟ ਪੈਂਟ 10,000 ਦਾ, ਅਸੀਂ ਤੁਹਾਨੂੰ ਇੱਥੇ ਦੇਣਾ 2995 ਚ 2 ਪੀਸ ਸਿਲਾਈ ਕਰਕੇ, 3 ਪੀਸ ਦੇਣਾ 3760 ਚ ਸਿਲਾਈ ਕਰਕੇ। ਪਰ ਤੁਸੀਂ ਰੇਮੰਡ, ਸੀਆਰਐਮ ਵੱਡੇ ਵੱਡੇ ਬ੍ਰਾਂਡ ਨੇ, ਉਹ ਵੀ ਤੁਹਾਨੂੰ ਅਸੀਂ ਦੇ ਦੇਣੇ, ਪਰ ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਹੈਗੇ ਆ।
ਦੇਖੋ ਜੀ, ਤੁਸੀਂ ਕੁਆਲਿਟੀ ਦੇ ਨਾਲ ਤੁਸੀਂ ਕੁਆਂਟੀਟੀ ਚੈੱਕ ਕਰ ਲਓ ਕਿੰਨੀ ਹੈ, ਚਾਹੇ ਤੁਸੀਂ ਲਾਈਨਿੰਗ ਦੇ ਵਿੱਚ ਕੋਟ ਪੈਂਟ ਲੈਣਾ, ਚਾਹੇ ਤੁਸੀਂ ਚੈੱਕ ਦੇ ਵਿੱਚ ਲੈਣਾ, ਚਾਹੇ ਤੁਸੀਂ ਡੋਬੀ ਦੇ ਵਿੱਚ ਲੈਣਾ, ਹਰ ਇੱਕ ਆਈਟਮ ਦੇ ਵਿੱਚ ਫੁੱਲ ਵੈਰਾਈਟੀ ਆ
ਬਾਜੀ, ਇਹ ਤਾਂ ਦਿਖਾ ਦੇ ਤੁਸੀਂ ਨਾਰਮਲ ਚੀਜ਼ਾਂ ਰੈਗੂਲਰ।
ਜੀ।
ਜੇ ਟੌਰ ਕੱਢਣੀ ਮੁੰਡੇ ਨੇ, ਪੂਰੀ ਚੋਟੀ ਦੀ ਟੌਰ ਕੱਢਣੀ, ਕੋਈ ਸਪੈਸ਼ਲ ਚੀਜ਼ ਹੈਗੀ ਆ?
ਬਿਲਕੁਲ ਹੈਗੀ ਹੈ, ਸਪੈਸ਼ਲ ਚੀਜ਼ਾਂ ਲੱਭ ਲੱਭ ਕੇ ਲੈ ਕੇ ਆਏ ਆ ਤੁਹਾਡੇ ਵਾਸਤੇ। ਆਹ ਚੈੱਕ ਕਰੋ, ਡਿਜ਼ਾਈਨ ਹਾਲੇ ਤੱਕ ਲਾਂਚ ਨਹੀਂ ਹੋਇਆ, ਪਰ Uncle Om Baghapurana ਆ ਚੁੱਕਿਆ। ਤੁਸੀਂ ਚੈੱਕ ਕਰੋ, ਡਿਜ਼ਾਈਨ ਬਹੁਤ ਪਿਆਰਾ, ਕਲਰ ਦੀ ਕੁਆਲਿਟੀ ਦੇਖ ਲਓ ਤੁਸੀਂ, ਕਲਰ ਕਿੰਨੇ ਬਣੇ ਹੋਏ ਆ। ਬਹੁਤ ਹੀ ਪਿਆਰੀ ਵੈਲਵਟ ਦੇ ਵਿੱਚ ਡਿਜ਼ਾਈਨ ਬਣਾਇਆ ਵਾ। ਇਹ 'ਚ ਤੁਸੀਂ ਆਪਦੇ ਮਨਪਸੰਦ ਡਿਜ਼ਾਈਨ ਬਣਾ ਸਕਦੇ ਹੋ, ਚਾਹੇ ਤੁਸੀਂ ਲਾਈਨਿੰਗ ਦੇ ਵਿੱਚ ਬਲੇਜ਼ਰ ਬਣਾਉਣਾ, ਇਦਾਂ ਦੀ ਇਹ 'ਚ ਕਲਰ ਆਪਸ਼ਨ ਵੀ ਤੁਹਾਨੂੰ ਮਿਲ ਜਾਂਦੇ ਅਲੱਗ-ਅਲੱਗ। ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਬਣਾ ਸਕਦੇ ਹੋ, ਜਿਹੜੇ ਮਰਜ਼ੀ ਫੈਬਰਿਕ ਦੇ ਵਿੱਚ ਬਣਾ ਸਕਦੇ ਹੋ। ਇੰਨੀ ਕਲਰ ਕੁਆਂਟੀਟੀ ਤੁਹਾਨੂੰ ਕਿਤੋਂ ਨਹੀਂ ਮਿਲਣੀ, ਸਿਰਫ ਅੰਕਲ ਓਮ ਡਿਵਾਈਨ ਦਸਤਾਰ ਬਾਘੇ ਪੁਰਾਣੇ ਮਿਲਣੀ ਆ।
ਆਹ ਦੇਖੋ, ਟੈਕਸੀਡੋ ਦੇ ਵਿੱਚ ਤੁਸੀਂ ਬਣਾਉਣਾ, ਇਹਦੇ ਉੱਤੇ ਪੂਰੀ ਪ੍ਰੋਪਰ ਤੁਸੀਂ ਕਢਾਈ ਛਢਾਈ ਲੈਣੀ ਹੈ ਤਾਂ ਇਦਾਂ ਦੇ ਆਰਟੀਕਲ ਤੁਹਾਨੂੰ ਮਿਲ ਜਾਣੇ ਆ। ਪਰ ਇਸ ਗੱਲ ਦੀ ਗਰੰਟੀ ਵੀ ਹੈ, ਠੋਕ ਕੇ ਚੈਲੰਜ ਵੀ ਹੈ ਪੂਰੇ ਪੰਜਾਬ 'ਚ, ਇਹ ਤੁਹਾਨੂੰ ਹੋਰ ਕਿਤੇ ਇਦਾਂ ਦੀ ਡਿਜ਼ਾਈਨਿੰਗ ਇੰਨੇ ਘੱਟ ਰੇਟਾਂ 'ਚ ਮਿਲਣੀ। ਟੌਪ ਦੀ ਚੀਜ਼ ਆ। ਆਹ ਦੇਖੋ, ਬਲੈਕ ਦੇ ਵਿੱਚ ਇਹ ਕੱਪੜਾ ਵਿਕਦਾ, ਬਲੈਕ 'ਚ ਹਜੇ ਕਿਸੇ ਦੁਕਾਨਦਾਰ ਕੋ ਆਇਆ ਹੀ ਨਹੀਂ। ਛੇਤੀ ਆ ਜਾਓ। ਦੇਖੋ, ਕੱਲੀ ਬੁੱਕ ਨਹੀਂ ਦਿਖਾ ਰਹੇ, ਆਹ ਦੇਖੋ, ਜਿਹੜਾ ਕੱਪੜਾ ਤੁਹਾਨੂੰ ਦਿਖਾਇਆ ਇੱਥੇ ਪਏ ਆ, ਇੱਕ ਨਾਲ ਦੇ ਕਿੰਨੇ ਕਿੰਨੇ ਥਾਨ ਪਏ ਆ, ਆ ਕੇ ਲੈ ਜਾਓ, ਵੱਡੇ ਫਾਇਦੇ। ਬਾਈ ਜੀ, ਕਿਸੇ ਨੇ ਕੋਟ ਪੈਂਟ ਨਹੀਂ ਪਾਉਣਾ, ਬੰਦਾ ਕਹਿੰਦਾ ਮੈਂ ਪੈਂਟ ਸ਼ਰਟ ਨਾਲ ਬਲੇਜ਼ਰ ਪਾਉਣੀ ਆ, ਬਲੇਜ਼ਰ ਦੀ ਕਿੰਨੀ ਰੇਂਜ ਹੈਗੀ ਆ?
ਜੀ ਜੀ ਦੇਖੋ ਜੀ, ਬਲੇਜ਼ਰ ਦੇ ਵਿੱਚ ਸਾਡੇ ਕੋਲ 3500 4000 ਤੋਂ ਬਲੇਜ਼ਰ ਤਿਆਰ ਹੋ ਜਾਂਦਾ। ਤੁਸੀਂ ਚਾਹੇ ਪਲੇਨ ਦੇ ਵਿੱਚ ਬਣਾਉਣਾ, ਚਾਹੇ ਤੁਸੀਂ ਲਾਈਨਿੰਗ 'ਚ ਬਣਾਉਣਾ, ਚਾਹੇ ਤੁਸੀਂ ਚੈੱਕ ਦੇ ਵਿੱਚ ਬਣਾਉਣਾ, ਤੁਸੀਂ ਆਪਣਾ ਮਨਪਸੰਦ ਬਣਾ ਸਕਦੇ ਹੋ। ਹੁਣ ਤੁਸੀਂ ਆਹ ਫੈਬਰਿਕ ਆ, ਆਹ ਸਟਿਚ ਕੀਤਾ ਪੀਸ ਚੈੱਕ ਕਰੋ ਭਾਜੀ, ਤੁਹਾਡੇ ਸਾਹਮਣੇ ਬਣਿਆ ਪਿਆ, ਡੀਸੀ ਸਾਹਿਬ ਦਾ ਰੈਡੀ ਆ ਪੀਸ। ਇਹ ਡੀਸੀ ਸਾਹਿਬ ਕੋਲੇ ਜਾਣਾ ਵਾ ਤੇ ਉਹਨਾਂ ਨੇ ਪਾਉਣਾ ਇਹ ਕੋਟ ਪੈਂਟ, ਉਹਨਾਂ ਦਾ ਰੈਡੀ ਪਿਆ ਪੀਸ ਜੀ।
ਸੋ ਦੇਖੋ ਜੀ, ਅੰਕਲ ਓਮ ਤੋਂ ਸਾਡੇ ਮਾਲਕਾਂ ਨੇ ਫੁੱਲ ਤਿਆਰੀ ਕਰ ਲਈ ਆ। ਬਾਈ ਜੀ, ਅੱਗੇ ਵੀ ਅਸੀਂ ਆਉਂਦੇ ਸੀਗੇ, ਪਰ ਇਸ ਵਾਰ ਤਾਂ ਪੂਰਾ ਚੋਟੀ ਦਾ ਕੰਮ ਲਗਜ਼ਰੀ ਕਰਤਾ ਸਾਰਾ।
ਤੁਹਾਡੇ ਆ ਗਏ ਵਿਆਹ, ਤੁਸੀਂ ਕਿੱਥੇ ਨਹੀਂ ਜਾਣਾ, ਅੰਕਲ ਓਮ ਤੇ ਆਉਣਾ ਹੈ, ਕਿਉਂਕਿ ਵਿਆਹ ਸ਼ਾਦੀ ਦਾ ਕੱਪੜਾ ਸਿਰਫ ਤੁਹਾਨੂੰ ਅਸੀਂ ਤਿਆਰ ਕਰਕੇ ਦਵਾਂਗੇ ਤੇ ਅੱਧੇ ਰੇਟਾਂ ਤੇ ਦਵਾਂਗੇ। ਕੋਟਕਪੂਰੇ ਨਹੀਂ ਜਾਣਾ, ਲੁੱਟ ਹੁੰਦੀ ਹੈ ਜੇਬਾਂ ਤੇ ਲੁੱਟ। ਵੱਡੇ ਵੱਡੇ ਟੇਲਰ ਜੇਬ ਕੱਟ ਦਿੰਦੇ ਆ, ਕੱਪੜਾ ਤਾਂ ਸਸਤਾ ਹੀ ਮਿਲਦਾ, ਰੇਟ ਮਹਿੰਗੇ ਆ।
ਨਾ ਕੋਟਕਪੂਰਾ ਜਾਣਾ, ਨਾ ਅਬੋਹਰ ਜਾਣਾ, ਨਾ ਮੁਕਤਸਰ, ਮਤਲਬ ਕਿਤੇ ਯਾਰ ਪੰਜਾਬ 'ਚ ਹੋਰ ਜਾਣ ਦੀ ਲੋੜ ਹੀ ਨਹੀਂ, ਕਿਉਂਕਿ ਮਾਲਵੇ ਦਾ ਸਭ ਤੋਂ ਵੱਡਾ ਬ੍ਰਾਂਡ, ਸਭ ਤੋਂ ਵੱਡਾ ਨਾਮ ਅੰਕਲ ਓਮ। ਆ ਜਿੰਨੀਆਂ ਤੁਹਾਨੂੰ ਅਸੀਂ ਵੈਰਾਈਟੀਆਂ ਦਿਖਾਤੀਆਂ, ਕਿਸੇ ਨੇ ਨਹੀਂ ਦੇਣੀਆਂ। ਬਾਈ ਜੀ, 2-2 ਮਹੀਨੇ ਦੀ ਵੇਟਿੰਗ ਦੇ ਦਿੰਦੇ ਆ ਕਹਿੰਦੇ ਟੇਲਰ, ਤੇ ਤੁਸੀਂ ਕਹਿੰਦੇ 15 ਦਿਨ 'ਚ।
ਕੋਈ ਵੇਟਿੰਗ ਨਹੀਂ ਭਾਜੀ, ਡੇਟ ਲਿਖੀ ਹੈ ਸਟਿਚਿੰਗ ਦੀ, ਮਾਸਟਰ ਸਾਹਿਬ ਦਿਖਾ ਦਿਓ ਕਿੰਨੀ ਸਟਿਚਿੰਗ ਡੇਟ ਹੈ।
25।
25/10, 25/10 ਚੱਲ ਰਹੀ ਹੈ ਤੇ ਅੱਜ ਡੇਟ ਦੇਖ ਲਓ 11-12 ਤਰੀਕ ਚੱਲ ਰਹੀ ਹੈ। 12 ਤਰੀਕ ਦੇ ਅਕੋਰਡਿੰਗ ਸਿਰਫ 13 ਦਿਨ ਦੀ ਵੇਟਿੰਗ ਰੱਖੀ ਹੋਈ ਹੈ, ਉਸ ਤੋਂ ਇਲਾਵਾ ਕੁਝ ਨਹੀਂ ਹੈ। ਉਹ ਵੀ ਥੋੜ੍ਹਾ ਜਿਹਾ ਰਸ਼ ਵੱਧਦਾ ਜਾ ਰਿਹਾ। ਜਿਹੜਾ ਤੁਸੀਂ 4-4 5-5 ਮਹੀਨੇ ਦੀ ਵੇਟਿੰਗ ਹੈ, ਕੁਛ ਨਹੀਂ, ਕੋਈ ਵੇਟਿੰਗ ਨਹੀਂ ਹੈ। ਤੁਸੀਂ ਕੱਪੜੇ ਤੇ ਨਜ਼ਰ ਮਾਰੋ, ਵੈਰਾਈਟੀ ਚੈੱਕ ਕਰੋ। ਆਹ ਦੇਖੋ,
ਬਾਈ ਜੀ, ਸਾਰਾ ਇੰਸਟਾਗ੍ਰਾਮ ਭਰਿਆ ਪਿਆ, ਕਹਿੰਦੇ ਲਚਕੇ ਵਾਲਾ ਕੁੜਤਾ ਮੰਨਣਾ, ਇਹ ਸਲਮਾਨ ਖਾਨ ਨੇ ਪਾਇਆ, ਨਵਜੋਤ ਸਿੱਧੂ ਨੇ ਪਾਇਆ, ਇਹ ਵੈਰਾਈਟੀਆਂ ਤਾਂ ਹੈ ਹੀ ਨਹੀਂ ਕਿਸੇ ਦੁਕਾਨ ਤੇ।
ਉਹ ਹੀਰੋ ਬਣਨਾ, ਫਕੀਰ ਨਹੀਂ ਬਣਨਾ। ਜੇ ਫਕੀਰ ਬਣ ਗਏ, ਕੋਟਕਪੂਰੇ ਵਾਲੇ ਟੇਲਰਾਂ ਨੇ ਮਹਿੰਗੇ ਮਹਿੰਗੇ ਰੇਟ ਲਾ ਦੇਣੇ ਆ, ਆਪਾਂ ਸਸਤੇ ਰੇਟਾਂ ਤੇ ਤੁਹਾਨੂੰ ਹੀਰੋ ਬਣਾ ਦੇਣਾ।
ਆਹ ਦੇਖੋ, ਕਹਿੰਦੇ ਰਿੰਕਲ ਫ੍ਰੀ ਕੱਪੜਾ ਚਾਹੀਦਾ, ਆਹ ਦੇਖੋ, ਇਹਦੇ ਵਿੱਚ ਵੀ ਰੇਟ ਕਿੰਨਾ, ਬਾਜ਼ਾਰ 'ਚ ਕੋਈ 1500 ਰੁਪਏ ਮੀਟਰ, ਕੋਈ 2000 ਰੁਪਏ ਮੀਟਰ, ਸਿਰਫ 650 ਰੁਪਏ, 650 ਰੁਪਏ ਮੀਟਰ।
ਭਾਜੀ 3600 ਰੁਪਏ ਦੇ ਵਿੱਚ ਤਿਆਰ ਕਰਕੇ ਦੇ ਦਾਂਗੇ, ਸਟਿਚ ਕਰਕੇ ਦੇ ਦਾਂਗੇ ਪਠਾਨੀ ਕੁੜਤਾ ਪਜਾਮਾ। ਇਹਦੇ ਵਿੱਚ ਜਿੰਨੇ ਆਪਣੇ ਕੋਲ ਰੰਗ ਆ, ਚੈਲੰਜ ਕਰਕੇ ਕਹਿੰਦੇ ਆ, ਪੂਰੇ ਪੰਜਾਬ ਚੋਂ ਪਤਾ ਕਰ ਲਿਓ, ਇਹ ਤੁਹਾਨੂੰ ਰੰਗ ਨਹੀਂ ਮਿਲਣੇ। ਓਰੀਜਨਲ ਜੈਪਨੀਜ਼ ਲਚਕਾ ਵਾ, ਬਾਜ਼ਾਰਾਂ ਦੇ ਵਿੱਚ ਲੁੱਟ ਹੋਈ ਜਾਂਦੀ ਆ, ਲੋਕਾਂ ਨੇ ਕੈਂਚੀਆਂ ਰੱਖੀਆਂ ਤੁਹਾਡੀਆਂ ਜੇਬਾਂ ਤੇ ਮਾਰਨ ਲਈ।
ਆਹ ਦੇਖੋ, ਸਾਡੇ ਕੋਲ ਵਾਈਟ ਦੇ ਵਿੱਚ ਬਹੁਤ ਸਾਰੀ ਕਲੈਕਸ਼ਨ ਆ। 700 ਰੁਪਏ ਤੋਂ ਕੁੜਤਾ ਮੈਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰ 1500, 2000, 2500, ਜਿੱਦਾਂ ਦੀ ਤੁਹਾਡੀ ਰੇਂਜ ਹੈਗੀ ਆ। ਸੀਆਰਐਮ ਰੇਮੰਡ ਬ੍ਰਾਂਡ ਸਾਰੇ ਹੈਗੇ ਆ। ਕਲਰ ਕੁੜਤੇ ਪਜਾਮੇ ਲੈਣੇ ਆ, ਦੇਖੋ ਕਲਰ ਦੇ ਵਿੱਚ ਜਿੰਨੇ ਤੁਸੀਂ ਰੰਗ ਕਹੋ ਤੁਹਾਨੂੰ ਓਨੇ ਦੇ ਦੇਣੇ ਆ। ਬਲੈਕ ਦੇ ਵਿੱਚ ਲੈਣਾ ਤਾਂ ਬਲੈਕ ਜਿੰਨੇ ਮਰਜ਼ੀ। ਬਾਈ, ਸ਼ਰਟਾਂ ਦੇ ਵਿੱਚ ਕੀ ਰੇਂਜ ਆ?
ਦੇਖੋ ਜੀ, ਸ਼ਰਟਾਂ ਸਾਡੀਆਂ 350 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ, ਉਦੋਂ ਉੱਪਰ ਤੁਸੀਂ ਜਿੰਨੇ ਮਰਜ਼ੀ ਤੱਕ ਲੈ ਸਕਦੇ ਹੋ। ਇੱਥੇ ਕਲਰ ਚੋਇਸ ਵੀ ਬਹੁਤ ਆ, ਡਿਜ਼ਾਈਨਿੰਗ ਵੀ ਬਹੁਤ ਆ, ਤੁਸੀਂ ਮਨਪਸੰਦ ਬਣਾ ਸਕਦੇ ਹੋ। ਹੁਣ ਤੁਸੀਂ ਬ੍ਰਾਂਡਾਂ ਦੀ ਗੱਲ ਕਰਾਂ ਤੇ ਸੀਆਰਾਮ, ਕਲੱਬ ਇਟਾਲੀਆ, ਰੇਮੰਡ, ਸਾਰੀਆਂ ਲਗਜ਼ਰੀ ਸ਼ਰਟਾਂ ਤੁਹਾਨੂੰ ਇੱਥੋਂ ਮਿਲ ਜਾਂਦੀਆਂ। ਹੁਣ ਜੇ ਭਾਜੀ ਕੋਟ ਪੈਂਟ ਦੇ ਨਾਲ ਰੇਮੰਡ ਦੀਆਂ ਸ਼ਰਟਾਂ ਦੀ ਪੈਕਿੰਗ ਵੀ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਸੋ ਦੇਖੋ ਜੀ, ਤੁਹਾਨੂੰ ਸਾਰੀ ਵੈਰਾਈਟੀ ਦਿਖਾਤੀ, ਚੈਲੰਜ ਪੂਰਾ ਕਰਤਾ। 10,000 ਦਾ ਕੋਟ ਪੈਂਟ 2995 ਸਿਲਾਈ ਕਰਕੇ, ਹੋਰ ਵੀ ਸਾਰੇ ਰੇਟ ਤੁਹਾਨੂੰ ਦੱਸਤੇ ਆ। ਜਿਹੜਾ 8-8 ਲੱਖ, 7-7 ਲੱਖ ਤੁਸੀਂ ਚੱਕੀ ਫਿਰਦੇ ਸਾਰੀ ਬਰਾਤ ਤਿਆਰ ਕਰਨ ਲਈ, 2 ਲੱਖ ਚ ਸਾਰਿਆਂ ਦੇ ਕੱਪੜੇ ਬਣਾ ਕੇ ਦੇ ਦਿਆਂਗੇ, ਕਿਉਂਕਿ ਲੇਡੀਜ਼ ਤੇ ਜੈਂਟਸ ਪ੍ਰੋਪਰ ਟੌਪ ਦੀ ਟੌਰ ਕੱਢ ਕੇ ਦਵਾਂਗੇ। ਛੇਤੀ ਆ ਜਾਓ Uncle Om Moga Road Baghapurana। Top ਦੀ ਕੁਆਲਿਟੀ, ਟੌਪ ਦੀਆਂ ਚੀਜ਼ਾਂ, ਟੌਪ ਦੇ ਟੇਲਰ, ਟੌਪ ਦੀ ਸਟਿਚਿੰਗ, ਰੇਟ ਨਿੱਕੇ ਨਿੱਕੇ। ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ।